ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਸ਼ਹਿਰ ਕੋਟਕਪੂਰਾ, ਸੰਧੂ ਹਸਪੀਟਲ ਕੋਲ ਬਾਈ ਦਾ ਘਰ ਰਹਿ ਜਾਂਦਾ ਜੀ। ਜ਼ਿਲ੍ਹਾ ਬਾਈ ਨੂੰ ਫਰੀਦਕੋਟ ਪੈਂਦਾ ਏ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਕੰਮ ਕਰਦੇ ਬਾਈ। ਪਸ਼ੂ ਬਾਈ ਕੋਲ ਦੋ ਤਿੰਨ ਨਹੀਂ ਹੁੰਦੇ, ਪਰ ਹੁੰਦੇ ਚੰਗੇ ਆ। ਅੱਜ ਦੋ ਗੱਭਣ ਐਨੀਮਲ ਬਾਈ ਦੇ ਸੇਲ ਆ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਗੁਰਪ੍ਰੀਤ ਸਿੰਘ ਨਾਂ ਜੀ, ਪੁਰਾਣਾ ਸ਼ਹਿਰ ਜੌੜੀਆਂ ਚੱਕੀਆਂ, ਕੋਟਕਪੂਰਾ ਜੀ।
ਠੀਕ ਆ ਜੀ। ਤੇ ਮੋਬਾਈਲ ਨੰਬਰ ਜੀ?
ਚੁਰਾਨਵੇਂ ਛੇ ਇਕਤਾਲੀ ਜ਼ੀਰੋ ਸਤਾਸੀ ਸਤਾਹਠ।
ਠੀਕ ਆ ਜੀ, ਵਪਾਰ ਦਾ ਕੰਮ ਹੀ ਆ ਬਾਬਾ?
ਵਪਾਰ ਦਾ। ਇੱਕ ਦੋ ਪਸ਼ੂ ਲਿਆ ਕੇ ਵੇਚ ਲੈਂਦੇ ਆ, ਇੱਕ ਦੋ ਹੈਗੇ ਆਪਣੇ ਘਰੇ।
ਠੀਕ ਆ ਬਾਈ। ਠੀਕ ਆ ਜੀ। ਠੀਕ ਹੈ ਜੀ, ਪੱਕੇ ਰੱਖੇ ਹੋਏ ਆ।
ਹਾਂ ਜੀ।
ਤੇ ਬਾਈ ਐਚ ਐਫ ਤੋਂ ਸ਼ੁਰੂ ਕਰ ਲੈਂਦੇ, ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਹੁਣ ਸੂਣਾ ਜੀ, ਹਜੇ ਪੰਜ ਛੇ ਦਿਨ ਰਹਿੰਦੇ ਆ ਬਾਕੀ।
ਠੀਕ ਹੈ ਜੀ। ਕਿੰਨਾ ਕੁ ਪਾਜੂ ਦੁੱਧ ਬਾਈ?
ਦੁੱਧ ਆਰਾਮ ਨਾਲ ਹੀ ਪੱਚੀ ਕਿਲੋ ਪਾ ਦੂਗੀ।
ਤੇ ਸੀਮਨ ਦਾ ਦੱਸਿਆ ਬਾਈ ਮਾਲਕਾਂ ਨੇ?
ਨਹੀਂ, ਉਹਦਾ ਨਹੀਂ ਆਪਾਂ ਪੁੱਛਿਆ ਜੀ, ਭੁੱਲ ਗਏ।
ਠੀਕ ਆ, ਤੋਰ ਕੇ ਦਿਖਾ ਦਿਓ ਜੀ ਅੱਜ। ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂੰਦੀ ਆ ਜੀ। ਦਿਨ ਡੇਟ ਮੁਤਾਬਕ ਪੰਜ ਤੋਂ ਚਾਰ ਦਿਨਾਂ ਦੀ ਕੱਚੀ ਆ। ਬਾਕੀ ਸੌਖਾ ਪਸ਼ੂ ਦੋ ਚਾਰ ਦਿਨ ਉੱਪਰ ਵੀ ਲੈ ਜਾਂਦਾ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ ਪਸ਼ੂ। ਜਾਤ ਬਰੀਡ ਦੇ ਪੱਖ ਤੋਂ ਬਹੁਤ ਚੰਗੀ। ਮੋੜ ਲਿਆਈ ਵੀਰ।
ਹੂੰ।
ਹਵਾਨਾ ਕਰਮ ਵਾਲੀ ਬਹੁਤ ਸੋਹਣਾ ਤਿਆਰ ਕਰੀ ਬੈਠੀ ਆ। ਤੁਹਾਨੂੰ ਨੇੜੇ ਤੋਂ ਵੀ ਚੈੱਕ ਕਰਾ ਦਾਂਗੇ। ਰੋਕ ਲਈ ਵੀਰ ਇੱਥੇ, ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਨਿਖੜਵੇਂ, ਇੱਕੋ ਹੀ ਸਾਈਜ਼ ਦੇ ਦੇਖ ਸਕਦੇ ਹੋ, ਕੱਲਾ ਕੱਲਾ ਨਿਖੜਵਾਂ ਥਣ। ਜਾਤ ਬਰੀਡ ਦੇ ਪੱਖ ਤੋਂ ਫੁੱਲ ਚੰਗੀ ਆ। ਬਾਈ ਕਹਿੰਦਾ ਮਾਲਕਾਂ ਨੇ ਸੀਮਨ ਤਾਂ ਦੱਸਿਆ ਨਹੀਂ, ਪਰ ਦੇਖਣ ਤੋਂ ਪਤਾ ਲੱਗਦਾ ਕਿ ਬਰੀਡ ਵਾਈਜ਼ ਕਰਮ ਵਾਲੀ ਆਪ ਵੀ ਚੰਗੀ ਆ। ਜੇ ਸੀਮਨ ਚੰਗਾ ਲੱਗਿਆ ਹੋਇਆ ਤਾਂ ਕਿਆ ਬਾਤਾਂ ਹੀ ਹੋ ਜਾਣੀ ਆ ਜੀ। ਹਵਾਨਾ ਥੱਬੇ ਦਾ ਤਿਆਰ ਤਾਂ ਹੋਣੀ ਕਰੀ ਬੈਠੀ ਆ, ਲਗਭਗ ਹਫਤਾ ਲੈ ਜੂ। ਜਿਹੜੀ ਹਵਾਨੇ 'ਚ ਤੁਸੀਂ ਝੋਲ ਦੇਖ ਰਹੇ ਹੋ, ਸਾਰੀ ਕੱਢ ਕੇ ਸੂਣਾ। ਨਾਰਮਲ ਬਾਈ ਦੱਸਦਾ ਪੱਚੀ ਛੱਬੀ ਕਿਲੋ ਦੇ ਦੂਗੀ ਤੇ ਇੰਨਾ ਦੁੱਧ ਕੋਈ ਬਾਹਲਾ ਵੀ ਨਹੀਂ ਗਾਂ ਨੂੰ। ਮੁੱਲ ਬਾਈ ਇਹਦਾ?
ਮੁੱਲ ਲੱਖ ਰੁਪਏ।
ਹੋ ਜੂ ਮਾੜਾ ਮੋਟਾ ਮਾਨਤਾਨ?
ਹਾਂ, ਮਾਨਤਾਨ।
ਠੀਕ ਆ ਜੀ, ਇੱਕ ਲੱਖ ਰੁਪਈਆ ਬਾਈ ਮੁੱਲ ਕਰਦੇ। ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਜਿਹਨੂੰ ਜਚੂਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਦੋ ਨੰਬਰ ਬਾਈ ਕ੍ਰਾਸ ਬਰੀਡ ਦੀ, ਇਹਦੀ ਕੀ ਡਿਟੇਲ ਆ ਜੀ?
ਇਹ ਤੀਜੇ ਸੂਏ ਸੂਣੀ ਹੈ ਬਾਈ ਜੀ।
ਠੀਕ ਆ ਜੀ, ਦਿਨ ਕਿੰਨੇ ਲੈ ਜੂ ਬਾਈ?
ਦਿਨ ਲੈ ਜੂਗੀ ਹਜੇ ਸਤਾਈ ਤਰੀਕ ਨੂੰ ਦਿਨ ਪੂਰੇ ਆ ਇਹਦੇ ਦੱਸਿਆ ਜੀ।
ਕਿੰਨਾ ਕੁ ਪਾਜੂ ਦੁੱਧ ਜੀ?
ਦੁੱਧ ਸੋਲਾਂ ਕਿਲੋ ਦੱਸਿਆ, ਦੂਜੇ ਸੂਏ ਦਿੱਤਾ ਇਹਨੇ।
ਠੀਕ ਆ, ਤੇ ਬਾਈ ਥਣਾਂ ਦੀਆਂ ਦੋਨੇ ਗਾਵਾਂ ਓਕੇ ਹੋਣਗੀਆਂ ਜੀ?
ਉਹ ਇਹਦੇ ਥਾਂ ਹੈਗੀ ਆ ਥੋੜੀ ਜੀ ਆ ਅਗਲੇ ਥਣ ਤੇ, ਦੋ ਕੁ ਧਾਰਾਂ ਵੱਜਦੀਆਂ।
ਅੱਛਾ, ਇਹਦੇ ਚ ਆਉਂਦੀ ਆ ਇਹ ਧਾਰ ਜੀ?
ਹਾਂ, ਆਉਂਦੀ ਹੈ।
ਠੀਕ ਆ ਜੀ, ਪਹਿਲਾਂ ਦੱਸਿਆ ਚੰਗਾ ਹੁੰਦਾ।
ਦੱਸਿਆ
ਤੇ ਉਹ ਇੱਕ ਨੰਬਰ ਵਾਲੀ ਥਣਾਂ ਦੀ ਓਕੇ ਆ ਜਮਾ?
ਜਮਾਂ ਜਮਾਂ ਸਾਫ ਆ ਜੀ ਉਹ ਤਾਂ, ਭੋਰਾ ਵੀ।
ਠੀਕ ਆ ਜੀ, ਬਾਕੀ ਆ ਕੇ ਤਸੱਲੀ ਤੁਸੀਂ ਕਰਨੀ ਆ। ਦੋ ਨੰਬਰ ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਪਿਛਲੇ ਸੂਏ ਦਿੱਤਾ ਵਾ। ਇੱਕ ਚਿਰ ਜਾਵੜੂ ਬਾਈ ਵੀਹ ਦੇ ਆਸ ਪਾਸੇ।
ਵੀਹ ਤਾਂ ਨਹੀਂ ਤੇ ਚਲੋ ਅਠਾਰਾਂ ਤਾਂ ਦੇਊਗੀ ਮੈਨੂੰ ਪਤਾ ਹੈ।
ਬਾਕੀ ਸੇਵਾ ਦਾ ਜੀ ਬਾਕੀ।
ਹਾਂ, ਉਹ ਰਾਜੀ ਰੂਜੀ ਬਹੁਤ ਕੱਲ ਹੀ ਆਈ ਆ, ਪਰ ਇਹ ਜੀ ਜਾਂ ਨਹੀਂ ਲਾਇਆ ਸਵਾਰ ਕੇ।
ਠੀਕ ਹੈ, ਉਹ ਉਪਰਾ ਕਰ ਜਾਂਦਾ ਕਈ ਵਾਰ ਪਸ਼ੂ ਤੇ ਸੀਲ ਸਾਊ ਬਾਈ ਪੂਰੀ ਆ।
ਹਾਂ, ਪਰ ਇਹ ਮੱਝਾਂ ਅੰਗੂ ਹੀ ਰਹੂਗੀ, ਵਧੀਆ ਕਾਮਯਾਬ ਰਹੂਗੀ,
ਸਹੀ ਗੱਲ। ਦੁੱਧ ਇਹਨਾਂ ਦਾ ਮੱਝਾਂ ਦੇ ਬਰੋਬਰ ਹੀ ਆ ਜਾਣਾ ਤੇ ਫੈਟ ਵੀ ਚੰਗੀ ਆਉਣੀ ਆ ਤੇ ਗਰਮੀ ਰਹਿਤ ਗਾਂ ਹੀ ਕਹਿ ਸਕਦੇ ਆਪਾਂ, ਕਿਉਂਕਿ ਸੀਜ਼ਨ ਬਾਈ ਗਰਮੀ ਦਾ ਆ ਜਾਣਾ ਗਾ।
ਬਰੋਬਰ ਹੀ ਆਊਗਾ। ਹਾਂ ਜੀ, ਹਾਂ, ਸਹੀ ਗੱਲ ਹੈ।
ਤੀਜੇ ਸੂਏ ਸੂੰਦੀ ਆ, ਲਗਭਗ ਇਹ ਵੀ ਹਫ਼ਤੇ ਦੇ ਨੇੜੇ ਹੀ ਲੈ ਜੂਗੀ। ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਨਿਖੜਵੇਂ ਇੱਕੋ ਸਾਈਜ਼ ਦੇ। ਬਾਈ ਕਹਿੰਦਾ ਪਹਿਲਾਂ ਦੱਸਿਆ ਚੰਗਾ ਹੁੰਦਾ, ਕਿਉਂਕਿ ਕਈ ਵਾਰ ਨਾ ਕੋਈ ਵੀ ਦੂਰੋਂ ਚੱਲ ਕੇ ਆਉਂਦਾ। ਇੱਕ ਥਣ ਦੇ ਨਾਲ ਮਗਰਲੇ ਥਣ ਨਾਲ ਤੇ ਮੂਹਰਲੇ ਥਣ ਦੇ ਨਾਲ ਥੋੜੀ ਜਿਹੀ ਸ਼ਾਖ ਆ, ਮੂਹਰਲੇ ਨਾਲ ਆ ਜੀ, ਤੇ ਉਹਦੇ ਚੋਂ ਥੋੜੀਆਂ ਜਿਹੀਆਂ ਧਾਰਾਂ ਆਉਂਦੀਆਂ, ਦੋ ਤਿੰਨ ਧਾਰਾਂ ਜਾਣੀ ਆਉਂਦੀਆਂ ਗੀਆਂ।
ਹੂੰ, ਮੂਹਰਲੇ ਦੇ ਨਾਲ ਹੈ। ਹਾਂ,
ਤੇ ਬਾਕੀ ਆ ਕੇ ਜਦੋਂ ਤੁਸੀਂ ਧਾਰਾਂ ਮਾਰੋਗੇ ਤੁਹਾਨੂੰ ਪਤਾ ਲੱਗ ਜੂ। ਬਰੀਡ ਵਾਈਜ਼ ਕ੍ਰੋਸ ਆ ਜੀ, ਦੁੱਧ ਫੈਟ ਚੰਗੀ ਹੋਊਗੀ ਕਰਮ ਵਾਲੀ ਦੀ, ਦੁੱਧ ਹੁੰਦਾ ਜਿਹੜਾ ਸੇਵਾ ਦਾ। ਬਾਕੀ ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਕੋਈ ਨਹੀਂ। ਇਹਦਾ ਮੁੱਲ ਬਾਈ
ਇਹਦਾ ਮੁੱਲ ਪਚਵੰਜਾ ਹਜ਼ਾਰ ਹੋ ਜੂ ਮਾੜਾ ਮੋਟਾ ਹੀ।
ਹੋ ਜੂ ਮਾਨਤਾਨ ਜੀ? ਪਚਵੰਜਾ ਹਜ਼ਾਰ ਰੁਪਇਆ ਇਹਦਾ ਬੰਨ ਲਈ ਵੀਰ, ਇਹਦਾ ਮੁੱਲ ਕਰਦੇ ਆ। ਬਾਕੀ ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ।
ਬਾਕੀ ਐ ਡਰੇ ਨਾ ਕੋਈ ਵੀ ਇਹ ਗਰਮ ਨਿਕਲੂਗੀ, ਠੰਡੀ ਸੀਲ ਹੈ ਜਮਾਂ ਪੂਰੀ ਵਧੀਆ।
ਸੀਲ ਸਾਊ ਦਾ ਕਰਮ ਵਾਲੀ ਦਾ ਅੰਤ ਹੀ ਕੋਈ ਨਹੀਂ ਜੀ, ਮੱਝਾਂ ਨਾਲੋਂ ਵੀ ਕਰਮ ਵਾਲੀ ਸੀਲ ਸਾਊ।
ਹਾਂ।
ਧੰਨਵਾਦ।